ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਪੈਂਦੀ ਆ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ 2, 2.5, 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਕਾਲੇਕੇ। ਅੱਗੇ ਚੜੈਕਾ ਆ ਜਾਂਦਾ, ਇੱਕ ਸਾਈਡ ਨੱਥੋਕੇ ਰਹਿ ਜਾਂਦੇ ਆ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ 3 ਜਾਨਵਰ ਵਿਖਾਉਣੇ ਆ ਤੁਹਾਨੂੰ, ਬਹੁਤ ਸੋਹਣੀਆਂ ਤਿੰਨੇ ਵਹਿੜਾਂ, ਚੰਗੇ ਕੱਦ ਕਾਠ ਵਾਲੀਆਂ। ਬਾਕੀ ਖਾਸ ਗੱਲ ਆ ਕਿ ਸੀਲ ਸਾਊ ਆ। ਤੇ ਇੱਕ ਹੋਰ ਗੱਲ ਆ, ਜੇ ਕਿਸੇ ਨੂੰ ਹੈਗਾ ਕਿ ਅਸੀਂ ਸੂਈ ਸਵਾਈ ਲੈਣੀ ਆ, ਤੇ ਇੱਕ ਵਹਿੜ ਤਾਜੀ ਸੂਈ ਆ, ਹਵਾਨਾ ਫੂਨਾ ਪੂਰਾ ਸੋਹਣਾ, ਵੱਡਾ ਡਬਲ ਆ, ਕੱਦ ਵੱਡਾ, ਵਜਨ ਬਹੁਤ ਆ, ਚੰਗੇ ਦੁੱਧ ਵਾਲੀ, ਦੋ ਸੂਣ ਨੂੰ ਤਿਆਰ ਆ ਜਮਾਂ। ਹੋ ਸਕਦਾ ਆਥਣੇ ਸੂਪਣ ਲੈ ਜਾਣ ਤਾਂ ਦਿਹਾੜੀ ਦਿਹਾੜੀ ਲੈ ਜਾਣ। ਬਾਕੀ ਬਾਈ ਨੂੰ ਪੁੱਛ ਲੈਂਦੇ ਆ ਕਿੰਨਾ ਮੁੱਲ, ਕਿੰਨਾ ਦੁੱਧ, ਗੱਲਾਂ ਬਾਤਾਂ ਕਰ ਲੈਂਦੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ, ਨਾਮ ਦੱਸ ਦਈਏ।
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ।
ਪਿੰਡ ਕਾਲੇਕੇ।
ਪਿੰਡ ਕਾਲੇ।
3 ਜਾਨਵਰ ਵੀਰ, ਇਹ ਤੋਂ ਸ਼ੁਰੂ ਕਰ ਲਈਏ, ਇੱਕ ਨੰਬਰ ਤੋਂ, ਸੂਈ ਸਵਾਈ ਤੋਂ ਹੀ।
ਤਿੰਨ, ਹਾਂਜੀ। ਇਹ ਰਾਤ ਹੀ ਸੂਈ ਹੈ ਜੀ ਤੇ ਅੱਜ ਤੜਕੇ ਸੂਈ ਜੀ, 3.5 ਕਿਲੋ, 3 ਕਿਲੋ ਬੋਲਾ ਕੱਢਿਆ ਜੀ ਇਹਦਾ।
ਰਾਤ ਸੂਈ ਆ, ਤੜਕੇ 3 3.5 ਕਿਲੋ ਬੌਲੀ ਕੱਢੀ ਆ।
ਰਾਤ ਸੂਈ। ਹਾਂਜੀ ਹਾਂਜੀ, ਜੇਰ ਪੈ ਗਈ ਜੇਰ ਦਾ ਫੋਟੋਆਂ ਵੀਡੀਓ ਆਪਣੇ ਕੋਲ ਹੈਗੀ ਹੈ।
ਜੇਰ ਜੂਰ ਪੈ ਗਈ ਜਮਾਂ? ਮਗਰ ਅੱਛਾ, ਵੀਡੀਓ ਹੈਗੀ ਆ।
ਹਾਂਜੀ, ਬੱਚਾ ਹੀ ਮਗਰ।
ਮਗਰ ਵੱਛਾ ਕਿ ਵੱਛੀ? ਕਿੰਨਾ ਕੁ ਦੁੱਧ ਦਿੱਤਾ ਪਹਿਲਾਂ ਨੇ?
ਇਹਨੇ ਦੁੱਧ ਦਿੱਤਾ ਜੀ 15 ਕੁ ਲੀਟਰ ਦਿੱਤਾ ਹੈ ਕਿ 16-17 ਲੀਟਰ ਦੇ ਦੂਗੀ।
ਠੀਕ ਆ, ਕੱਢੀਏ ਬਾਹਰ ਨੂੰ। ਦੋਸਤੋ, ਰਾਤ ਸੂਈ ਆ, ਵੀਰ ਕਹਿੰਦਾ ਜੇਰ ਪੈ ਗਈ ਸੀ, ਜੇਰ ਦੀ ਵੀਡੀਓ ਬਣਾਈ ਹੋਈ ਆ। ਵਧੀਆ ਗੱਲ ਆ, ਮੈਂ ਅੱਗੇ ਹਰੇਕ ਵੀਡੀਓ 'ਚ ਹੀ ਕਹਿੰਦਾ ਹੁੰਦਾ ਕਿ ਵੀਡੀਓ ਬਣਾ ਲੈਣੀ ਚਾਹੀਦੀ ਆ, ਕਿਉਂਕਿ ਜਿਹਨੇ ਪੈਸੇ ਲਾਉਣੇ ਅਗਲੇ ਨੂੰ ਵਿਖਾਉਣ ਦਾ ਤੁਹਾਡਾ ਹੱਕ ਬਣਦਾ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਆ, ਮਹਿੰਗਾਈ ਦਾ ਟਾਈਮ ਆ। ਜੇਰ ਜੂਰ ਪ੍ਰੋਪਰ ਪਈ ਹੋਵੇ ਫੇਰ ਹੀ ਪਸ਼ੂ ਸੌਖਾ ਦੁੱਧ ਤੇ ਆਉਂਦਾ। ਕੱਦ ਵੱਡਾ, ਵਜਨ ਪੂਰਾ, ਲੇਵਾ ਭਾਂਡਾ ਵੀ ਡਬਲ ਆ। ਦੁੱਧ ਵੀ ਵੀਰ ਨੇ ਜਾਇਜ਼ ਹੀ ਦੱਸਿਆ ਜਿਹੜੇ ਹਿਸਾਬ ਨਾਲ ਵੈੜ ਦਾ ਲੇਵਾ। ਤੇ ਸਵੇਰ 3 3.5 ਕਿਲੋ ਬੌਲੀ ਚੋਈ ਆ, 12 ਵਜੇ ਵੀਡੀਓ ਬਣਾ ਰਹੇ ਆ। ਉਸ ਹਿਸਾਬ ਨਾਲ ਕੋਈ ਉਹ ਜੇ ਵਪਾਰੀ ਦੇ ਘਰੇ ਖੜੀ ਹੁੰਦੀ, ਅਗਲੇ ਨੇ ਕਹਿਣਾ ਸੀ ਬਾਈ 20 ਕਿਲੋ ਦਿੱਤਾ ਪਹਿਲਾਂ ਨੇ, ਪਰ ਵੀਰ ਕਹਿੰਦਾ 15 ਦਿੱਤਾ ਪਹਿਲਾਂ ਨੇ, 16 ਪਿਆ ਜੇ, 17 ਪਿਆ ਜੇ, ਇੱਥੇ ਦੁੱਧ ਪਿਆ ਜੂ। ਬਾਕੀ ਸ਼ਾਮ ਦੀ ਚੁਆਈ 'ਚ ਅਜੇ 6 ਘੰਟੇ ਪਏ ਆ, 6 ਵਜੇ ਦੇ ਹਿਸਾਬ ਨਾਲ 12 ਵਜੇ ਵੀਡੀਓ ਬਣਾ ਰਹੇ ਆ। ਜੇ ਕਿਤੇ ਇਹੀ ਵੀਡੀਓ ਆਥਣੇ ਬਣਦੀ ਸ਼ਾਮਾਂ ਦੇ ਟਾਈਮ 5-6 ਵਜੇ, ਤੇ ਲੇਵਾ ਇਦੋਂ ਡੂਢਾ ਵਿਖਾਉਣਾ ਸੀ, ਕਿਉਂਕਿ ਹਜੇ 6 ਘੰਟੇ ਪਏ ਆ। ਫਿੱਟ ਫਿੱਟ ਹਵਾਨਾ, ਥਣ ਸੋਹਣੇ, ਆਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕੋਈ ਵਾਧੂ ਫੂਟ ਛਾਂਗ ਹੈ ਨਹੀਂ, ਥਣਾਂ ਦੀ ਸਾਫ ਸੁਥਰੀ ਆ। ਮਗਰ ਇਹਦੇ ਮੇਲ ਕਾਫ ਆ, ਬਛੜਾ, ਹਵਾਨਾ ਸੋਹਣਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਭਾਅ ਵੀ ਵੀਰ ਕਹਿੰਦਾ ਆਪਾਂ ਲੋਟ ਜਿਹੀ ਕਰਨੇ, ਜਾਇਜ਼ ਜਿਹਾ ਮੁੱਲ ਵੀਰ।
ਜਾਇਜ਼ ਬਾਈ, ਇਹਦਾ ਮੁੱਲ 57,000 ਜੀ। ਜੇ ਕਿਸੇ ਨੇ ਤੋੜ ਭੰਨ ਕਰਨੀ, ਅੱਧਾ ਘੰਟਾ ਭਕਾਈ ਕਰਾਉਣੀ ਆ, ਫੇਰ 65,000 ਜੀ।
ਠੀਕ ਹੈ, ਇਹ ਵੀ ਵਧੀਆ ਗੱਲ ਆ ਦੋਸਤੋ। ਵੀਰ ਕਹਿੰਦਾ ਜੇ ਕਿਸੇ ਨੇ ਤੋੜ ਭੰਨ ਕਰਨੀ ਆ, ਮਤਲਬ ਘਟਾਉਣੇ ਘਟਾਉਣੇ ਆ, ਤੇ ਅੱਧਾ ਘੰਟਾ ਭਕਾਈ ਕਰਨੀ ਆ, ਤਾਂ 65,000 ਮੁੱਲ ਹੈ। ਫੇਰ ਵੀਰ ਕਹਿੰਦਾ 7,000 ਰੁਪਈਆ ਘਟਾ ਲਾਂਗੇ ਆਪਾਂ ਅੱਧੇ ਕੁ ਘੰਟੇ 'ਚ।
ਹਜ਼ਾਰ ਹਜ਼ਾਰ 500-500 ਕਰਕੇ। ਤੇ ਜੇ ਕਿਸੇ ਨੇ ਅੱਧਾ ਘੰਟਾ ਭਕਾਈ ਨਹੀਂ ਕਰਨੀ, ਤੋੜ ਭੰਨ ਨਹੀਂ ਕਰਨੀ, ਤੇ 57 ਦੀ ਦੇ ਦੇਣੀ ਆ। ਛੋਟਾ ਜਿਹਾ ਭਾਅ, 65 ਵਾਲੇ ਹਿਸਾਬ ਨਾਲ ਤਾਂ ਵੱਧ ਭਾਅ ਲੱਗਦਾ, ਪਰ 57 ਜਮਾਂ ਜਾਇਜ਼ ਮੁੱਲ ਆ। ਜੇ ਭਕਾਈ ਕਰਨੀ ਆ ਤਾਂ ਫਿਰ 65 ਆ, ਫਿਰ ਅੱਧਾ ਘੰਟਾ ਬਾਈ ਕਹਿੰਦਾ ਆਪਾਂ ਲਾ ਲਾਂਗੇ। ਤੇ ਜੇ ਨਹੀਂ ਭਕਾਈ ਕਰਨੀ, 57 ਚ ਛੋੜ ਕਰ ਦੂ ਵੀਰ, ਜਮਾਂ ਜਾਇਜ਼ ਮੁੱਲ ਆ। ਵੈੜ ਪੂਰੀ ਚੰਗੀ ਆ, ਤਾਜੀ ਸੂਈ ਸਵਾਈ ਆ, 16 17 ਤਾਂ ਨਾਰਮਲ ਹੀ ਦੁੱਧ ਪਿਆ ਜੂ, ਹੋ ਸਕਦਾ 18 ਪਿਆ ਜੂ, ਤੁਹਾਡੀ ਸੇਵਾ। 2 ਨੰਬਰ ਤੇ ਆ ਜਾ ਵੀਰ।
2 ਨੰਬਰ ਤੇ ਵੀ ਸੂਣ ਵਾਲੀ ਬਾ, ਇੱਕ ਅੱਧਾ ਦਿਨ ਲਊਗੀ, ਹੋ ਸਕਦਾ ਸ਼ਾਮ ਨੂੰ ਸੂਵੇ।
ਤਿਆਰੀ ਆ, ਤਿਆਰੀ ਆ।
ਹਾਂਜੀ, ਤਿਆਰੀ ਆ।
ਦੁੱਧ ਕਿੰਨਾ ਕੁ ਦੇ ਦੂ?
ਦੁੱਧ 15 ਕੁ ਲੀਟਰ ਦੇ ਦੇ।
ਕੱਢੀਏ ਬਾਹਰ ਨੂੰ। ਦੋਸਤੋ, 2 ਨੰਬਰ ਵੀਰ ਕਹਿੰਦਾ ਤਿਆਰੀ ਆ, ਹੋ ਸਕਦਾ ਸ਼ਾਮ ਨੂੰ ਸੂਪੇ ਤੇ ਹੋ ਸਕਦਾ 2 ਘੰਟਿਆਂ ਨੂੰ ਸੂਪੇ, ਕਿਉਂਕਿ ਲੇਵਾ ਲੂਵਾ ਪੂਰਾ ਤਿਆਰ ਕਰੀ ਫਿਰਦੀ ਆ। ਸਮਾਂ ਇਹਦਾ ਪੂਰਾ ਹੋ ਗਿਆ, ਅੱਜ ਦਿਨ ਇਹਦੇ ਪੂਰੇ ਹੋ ਗਏ ਆ। ਹੋ ਸਕਦਾ ਸ਼ਾਮ ਨੂੰ ਸੂਪੇ, ਹੋ ਸਕਦਾ ਰਾਤ ਨੂੰ ਸੂਪੇ। ਬਾਕੀ ਹਲਕੀ ਜੀ ਵਲ ਢਿੱਲ ਹੈਗੀ ਆ, ਇੰਨੀ ਕੁ ਤਾਂ ਵਲ ਢਿੱਲ ਕਰਮੀਆਂ ਵਾਲੀਆਂ ਸੂੰਦੀਆਂ ਸੂੰਦੀਆਂ ਜਦੋਂ ਜ਼ੋਰ ਮਾਰਦੀਆਂ, ਜਦੋਂ ਜਾਨਵਰ ਸੂੰਦਾ ਹੁੰਦਾ ਤੁਹਾਨੂੰ ਵੀ ਪਤਾ ਹੀ ਆ, ਜ਼ੋਰ ਮਾਰਦਾ ਫੇਰ ਹੀ ਬੱਚਾ ਬਾਹਰ ਆਉਂਦਾ। ਜਦੋਂ ਸੂਣ ਲੱਗਾ ਜ਼ੋਰ ਮਾਰਦਾ, ਉਦੋਂ ਵਲ ਢਿੱਲ ਜਿੰਨੀ ਕੁ ਤੁਸੀਂ ਵੇਖ ਰਹੇ ਆ ਹਵਾਨੇ 'ਚ, ਇੰਨੀ ਕੁ ਵਲ ਢਿੱਲ ਕਰਮ ਵਾਲੀਆਂ ਉਦੋਂ ਕੱਢ ਦਿੰਦੀਆਂ। 15 ਕਿਲੋ ਦੁੱਧ ਵੀਰ ਦੱਸਦਾ ਨਾਰਮਲੀ ਪਿਆ ਜੂ, ਇੰਨਾ ਕੁ ਤਾਂ ਚਲੋ ਜਾਇਜ਼ ਹੀ ਆ ਦੁੱਧ। ਦੁੱਧ ਵੀਰ ਨੇ 1 ਨੰਬਰ ਦਾ ਵੀ ਜਾਇਜ਼ ਹੀ ਦੱਸਿਆ, 16 17 ਪਿਆ ਜੂ, ਤੇ 2 ਨੰਬਰ ਦਾ ਵੀ ਜਾਇਜ਼ ਹੀ ਦੱਸਿਆ ਕਿ 15 ਪਿਆ ਜੂ। ਜਮਾਂ ਜਾਇਜ਼ ਜੇ ਭਾਅ ਦੀਆਂ ਸੋਹਣੀਆਂ 3 ਵਹਿੜਾਂ। ਬਾਕੀ ਮਨ ਨੂੰ ਜਿਹਦੇ ਜਿਹੜੀ ਵੀ ਲੱਗਦੀ ਆ, ਜਿਹੜਾ ਵੀ ਪ੍ਰਿੰਟ ਤੁਹਾਡੇ ਮਨ ਨੂੰ ਲੱਗਦਾ, ਜੇ ਕਿਸੇ ਨੇ ਸੂਈ ਸਵਾਈ ਲੈਣੀ ਆ ਤਾਂ ਅਗਲਾ 1 ਨੰਬਰ ਲੈ ਲੇ, ਜੇ ਕਿਸੇ ਨੇ ਗੱਭਣ ਲੈਣੀ ਆ 2 ਨੰਬਰ ਥੋੜ੍ਹੀ ਜਿਹੀ ਕ੍ਰੋਸ ਅੰਗ ਜੇ ਚ ਪੈਂਦੀ ਆ ਤੇ ਅਗਲਾ ਇਹ 2 ਨੰਬਰ ਲੈ ਲੇ। ਥਣ ਦੋਵਾਂ ਤਿੰਨਾਂ ਵਹਿੜਾਂ ਦੇ ਸੋਹਣੇ ਆ, ਸਾਫ ਸੁਥਰੇ, ਕੋਈ ਵਾਧੂ ਫੂਡ ਛਾਂਗ ਹੈ ਨਹੀਂ। ਜਾਇਜ਼ ਜਿਹਾ ਭਾਅ ਵੀਰ ਇਹਦਾ ਵੀ
ਇਹਦਾ ਹੀ 43,000।
43 ਦੀ।
ਹਾਂਜੀ।
ਲੜੇ ਲੁੜੇ ਤਾਂ ਨਹੀਂ ਘਰੇ ਕਿਤੇ?
ਨਾ ਨਾ ਜੀ।
ਦੋਸਤੋ, ਜਮਾਂ ਜਾਇਜ਼ ਮੁੱਲ ਆ, ਕਿਸੇ ਨੇ ਥੋੜੇ ਪੈਸੇ ਲਾਉਣੇ ਹੋਣ, ਕਿਉਂਕਿ 35 35 32 32 ਹਜ਼ਾਰ ਦੀ ਤਾਂ 10 11 ਕਿਲੋ ਦੁੱਧ ਵਾਲੀ ਤੋਕੜ ਵਹਿੜ ਆਉਂਦੀ ਹੈ, ਤੁਹਾਨੂੰ ਵੀ ਪਤਾ। ਜੇ ਕਿਸੇ ਨੂੰ ਨਹੀਂ ਪਤਾ ਤਾਂ ਦੋ ਪਿੰਡ ਗੇੜਾ ਦੇ ਕੇ ਵੇਖ ਲਿਓ, ਤੁਹਾਨੂੰ ਪਤਾ ਲੱਗ ਹੀ ਜਾਣਾ। ਤਿਆਰ ਵਹਿੜ ਦਾ 50 55 ਤੋਂ ਘੱਟ ਕੋਈ ਨਹੀਂ ਮੰਗਦਾ, ਤੇ 35 35 36 ਦੀ 10 11 ਕਿਲੋ ਦੁੱਧ ਵਾਲੀ ਤੋਕੜ ਮਿਲਦੀ ਆ। ਉਹ ਤੋਕੜ ਜਦੋਂ ਅਗਲਾ ਮੂੰਹੋਂ ਕਹਿੰਦਾ, ਉਹ ਪਤਾ ਨਹੀਂ ਸਾਲ ਦੀ ਸੂਈ ਹੁੰਦੀ ਆ, 1.5 ਸਾਲ ਦੀ, ਕਿਉਂਕਿ ਜਿਹੜੀ 2 ਕੁ ਮਹੀਨਿਆਂ ਦੀ ਸੂਈ ਹੁੰਦੀ ਆ ਤਿੰਨਾਂ ਦੀ, ਉਹਨੂੰ ਅਗਲਾ 25 ਕੁ ਦਿਨ ਹੀ ਦੱਸਦਾ, ਕਿਉਂਕਿ ਇਮਾਨਦਾਰੀ ਬਾਹਲੀ ਤਾਂ ਹੈ ਨਹੀਂ ਗੀ। ਤਾਂ ਮੈਂ ਕਹਿੰਦਾ ਤੋਕੜ ਪਤਾ ਨਹੀਂ 1.5 ਸਾਲ ਦੀ ਸੂਈ ਹੋਊਗੀ, ਤੇ ਤੋਕੜ ਨਾਲੋਂ ਤਾਂ ਵਹਿੜ ਕਈ ਗੁਣੇ ਚੰਗੀ ਆ। ਤੁਹਾਡੇ ਘਰੇ ਸੂ, ਤੁਹਾਡੇ ਅੱਖਾਂ ਦੇ ਸਾਹਮਣੇ ਜੇਰ ਪਊਗੀ, ਦੁੱਧ 15 ਕਿਲੋ ਪਿਆ ਦੇਣਾ, ਮੁੱਲ 43 ਆ, ਛੋਟ ਛੱਪਾ ਹੋ ਜਾਣਾ। ਅੱਗੇ ਲਾਸਟ ਤੇ ਆ ਜਾ ਵੀਰ।
ਇਹ ਵੀ ਗਾਂ ਸੂਣ ਵਾਲੀ ਹੈ ਜੀ।
ਸਮਾਂ?
ਸਮਾਂ ਇਹ ਇੱਕ ਅੱਧਾ ਦਿਨ ਲੈ ਜੂਗੀ।
ਦੁੱਧ?
ਦੁੱਧ 18-19 ਲੀਟਰ ਦੇ ਦੇ।
18 19।
ਹਾਂਜੀ।
ਸੀਲ ਸਾਊ?
ਸੀਲ ਬਹੁਤ ਹੈ ਜੀ।
ਕਿਹੜੀ ਬਾਤ ਦੋਸਤੋ, ਨਰਮ ਜਿਹਾ ਵੀਰ ਆ ਜਿਹੜਾ ਪਸ਼ੂ ਤੋਰ ਤੋਰ ਵਿਖਾਉਂਦਾ, ਨਹੀਂ ਕਈ ਤਾਂ ਗੱਲਾਂ ਵੀ ਵੱਧ ਘੱਟ ਬਹੁਤ ਕਰਦੇ ਆ, ਪਰ ਜਾਇਜ਼ ਜਿਹਾ ਦੁੱਧ ਦੱਸਿਆ ਵੀਰ ਨੇ। ਵੱਧ ਘੱਟ ਮਤਲਬ ਉਹ ਲੜਾਈ ਪੜਾਈ ਤਾਂ ਕਾਹਦੀ ਕਰਨੀ ਹੁੰਦੀ, ਉਹ ਦੁੱਧ ਹੀ 7-7 ਕਿਲੋ 8-8 ਕਿਲੋ ਉੱਤੇ ਕਹਿੰਦੇ ਵੱਧ, ਜਿੰਨਾ ਕਿ ਪਸ਼ੂ ਨੂੰ ਦੇਣਾ ਹੁੰਦਾ ਉਦੋਂ ਵੱਧ ਹੀ ਦੱਸਦੇ ਆ। ਪਰ ਮਾੜੀਆਂ ਗੱਲਾਂ ਉਹ ਤਾਂ ਪਸ਼ੂ ਦੱਸ ਦਿੰਦਾ ਕਿ ਪਸ਼ੂ ਕਿੰਨੇ ਕੁ ਦੁੱਧ ਵਾਲਾ। ਹੁਣ ਜਿਵੇਂ ਇਹਦਾ 18-19 ਕਿਲੋ ਕਿਹਾ ਵੀਰ ਨੇ ਕਿ ਪਿਛਲੇ ਸੂਏ ਦਿੱਤਾ, ਤੇ ਜੇ ਝੂਠ ਮਾਰਨਾ ਹੁੰਦਾ ਤਾਂ 2 ਨੰਬਰ ਦਾ ਵੀ 18-19 ਕਿਲੋ ਕਹਿ ਦਿੰਦਾ, ਪਰ ਉਹਦੇ ਨਾਲੋਂ ਵਹਿੜ ਇਹ ਕਈ ਗੁਣੇ ਚੰਗੀ ਆ, ਬਰੀਡ 'ਚ ਵੀ ਜ਼ਿਆਦੇ ਆ। ਐਰ ਸ਼ਹਿਰ ਬਰੀਡ ਦੀ ਵਹਿੜ ਆ, ਐਰ ਸ਼ਹਿਰ ਤੇ ਜਰਸੀ ਦਾ ਸਮੇਲ ਜਿਹਾ, ਪੱਖ ਜਰਸੀ ਦਾ ਵੀ ਹੈਗਾ, ਪੱਖ ਐਰ ਸ਼ਹਿਰ ਦਾ ਵੀ ਹੈਗਾ। ਫੈਟ ਐਰ ਸ਼ਹਿਰ ਦੀ ਵੀ ਵਧੀਆ ਆਉਂਦੀ ਆ ਤੇ ਜਰਸੀ ਦੀ ਵੀ ਆਉਂਦੀ ਆ। ਹਾਲਾਂਕਿ ਜਰਸੀ ਤਾਂ ਹਜੇ ਮਿਲ ਜਾਂਦੀ ਆ, ਐਰ ਸ਼ਹਿਰ ਤਾਂ ਨਾਗੀ ਬਹੁਤ ਘੱਟ ਆ, ਕਿਉਂਕਿ ਸੀਵਨ ਹੀ ਬਹੁਤ ਥੋੜਾ ਐਰ ਸ਼ਹਿਰ ਦਾ। ਤਾਂ ਐਰ ਸ਼ਹਿਰ ਤਾਂ ਮਸਾਂ ਹੀ ਮਿਲਦੀ ਆ। ਜੇ ਕਿਸੇ ਨੇ ਧਾ ਕੇ ਵਹਿੜ ਲੈਣੀ ਹੋਵੇ ਨਾ ਕਿ ਐਰ ਸ਼ਹਿਰ ਬਰੀਡ ਦੀ ਵਹਿੜ ਲੈਣੀ ਆ, ਤੇ ਛੇਤੀ ਮਿਲਦੀ ਨਹੀਂ, ਕਿਉਂਕਿ ਨਾਗੀ ਹੈ ਨਹੀਂ। ਜਿਹੜੀ ਚੀਜ਼ ਮਾਰਕੀਟ 'ਚ, ਘਰਾਂ 'ਚ, ਪਿੰਡਾਂ 'ਚ ਹੋਊਗੀ ਜਾਂ ਸ਼ਹਿਰਾਂ 'ਚ ਹੋਊਗੀ, ਉਹੀ ਮਿਲਣੀ ਆ। ਤੇ ਐਰ ਸ਼ਹਿਰ ਬਰੀਡ ਦੀ ਵੱਛੀ ਹੋਵੇ, ਵਹਿੜ ਹੋਵੇ, ਗਾਂ ਹੋਵੇ, ਨਾਗੀ ਹੈ ਨਹੀਂਗੇ ਤੇ ਮਿਲਣੇ ਕਾਹਦੇ ਆ? ਕੋਈ ਮਹੀਨੇ ਡੂਢ ਮਹੀਨੇ ਬਾਅਦ ਇੱਕ ਅੱਧਾ ਜਾਨਵਰ ਆਉਂਦਾ ਐਰ ਸ਼ਹਿਰ ਬਰੀਡ ਦਾ ਤਾਂ, ਤੇ ਫਿਰ ਜਦੋਂ ਨਾਗੀ ਥੋੜੇ ਮਿਲਣੇ ਕਾਹਦਾ? ਤੇ ਜੇ ਕੋਈ ਇਦਾਂ ਦੀ ਵਹਿੜ ਲੈਣ ਦਾ ਚਾਹਵਾਨ ਆ, ਮੈਂ ਹੀ ਨਹੀਂ ਕਹਿੰਦਾ ਐਰ ਸ਼ਹਿਰ ਦੀ ਫੁੱਲ ਜਾਤ ਵਾਲੀ ਆ, ਐਰ ਸ਼ਹਿਰ ਤੇ ਜਰਸੀ ਦਾ ਸਮੇਲ ਜਿਹਾ, ਜਰਸੀ ਵੀ ਹੈ ਨਹੀਂ ਤੇ ਐਰ ਸ਼ਹਿਰ ਵੀ ਹੈ ਨਹੀਂ, ਕ੍ਰੋਸ ਜੀ ਚ ਪੈਂਦੀ ਆ ਦੋਵਾਂ ਬਰੀਡਾਂ ਦੇ। ਕੱਦ ਵੱਡਾ, ਵਜਨ ਫੁੱਲ ਆ, ਦੁੱਧ 20 ਕਿਲੋ ਪਿਆਉਣਾ ਚਾਹੀਦਾ ਇਹਨੂੰ ਵਹਿੜ ਨੂੰ, ਕਿਉਂਕਿ ਵੱਡੀ ਬਹੁਤ ਆ, ਲੇਵੇਦਾਰ ਆ, ਹਜੇ ਵਲ ਢਿੱਲਾਂ ਬਾਕੀ ਆ। ਬਾਕੀ ਤੁਹਾਡੀ ਸੇਵਾ। ਜਾਇਜ਼ ਜਿਹਾ ਭਾਅ ਵੀਰ।
ਇਹਦਾ 58,000।
ਇਹ 50 ਤੇ 8 58 ਦੀ ਦੇ ਦੇਣੀ ਆ, ਵਿੱਚੋਂ ਛੋੜ ਛੱਪਾ ਹੋ ਜੂ। ਦੁੱਧ 18-20 ਕਿਲੋ ਇਹਨੇ ਪਿਆ ਦੇਣਾ ਪੋਲੇ ਜਿਹੇ ਹੱਥ ਨਾਲ, ਤੇ 65 65 ਹਜ਼ਾਰ ਦੀ 18-20 ਕਿਲੋ ਦੁੱਧ ਵਾਲੀ ਵਹਿੜ ਆਉਂਦੀ ਆ। ਇਹ 58 ਜਾਇਜ਼ ਹੀ ਭਾਅ ਆ, 43 ਦੀ ਆ, 57 ਦੀ। ਫੋਨ ਨੰਬਰ ਸਕਰੀਨ ਤੇ। ਨਿੱਕੇ ਨਿੱਕੇ ਭਾਅ, ਬਹੁਤ ਸੋਹਣੀਆਂ ਤਿੰਨ ਚੰਗੀਆਂ ਵਹਿੜਾਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ, ਕਾਲੇ ਕੇ ਪਿੰਡ ਵੀਰ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ।